ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਗੁਰੂ ਜੀ ਕਹਿੰਦੇ ਹਨ, ਪਰਮਾਤਮਾ ਦਾ ਨਾਮ ਜਪਣਾ ਹੀ ਇੱਕ ਸੱਚੀ ਪੂਜਾ ਹੁੰਦੀ ਹੈ। ਤੇ ਉਹ ਪੂਜਾ ਕਰਨੀ ਕਿਵੇਂ ਆ? ਨਾਮ ਧਿਆਉਣਾ, ਪ੍ਰਭੂ ਪਰਮਾਤਮਾ ਦਾ ਨਾਮ ਧਿਆਉਣਾ। ਆਪਾਂ ਪੂਰਾ ਸ਼ਬਦ ਵੇਖਦੇ ਹਾਂ। ਇਹ ਰਾਗ ਗੁਜਰੀ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ, ਰਾਗ ਗੁਜਰੀ ਘਰ ਪਹਿਲਾ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ, ਚਾਰ ਬੰਦਾਂ ਵਾਲੀ। ਪਹਿਲਾਂ ਵਾਲੀ ਪੰਕਤੀ 'ਚ ਦੱਸਿਆ ਮਹਾਰਾਜ ਨੇ, ਤੇਰਾ ਨਾਮ ਕਰੀਚਣ ਨਾਠੀਆ ਜੇ ਮਨ ਉਰਸਾ ਹੋਏ। ਹੇ ਪ੍ਰਭੂ, ਜੇ ਮੈਂ ਤੇਰੇ ਨਾਮ ਦੀ ਯਾਦ ਨੂੰ ਚੰਨਣ ਦੀ ਲੱਕੜ ਬਣਾ ਲਵਾਂ। ਜਿਹੜਾ ਉਹ ਚੰਦਨ ਪੂਜਾ ਕਰਨ ਵਾਲੇ ਉਹ ਚੰਦਨ ਘਸਾਉਂਦੇ ਆ ਨਾ, ਚੰਦਨ ਦੀ ਲੱਕੜ ਨੂੰ ਘਸਾਉਂਦੇ ਆ, ਮੱਥੇ ਤੇ ਤਿਲਕ ਵੀ ਲਾਇਆ ਜਾਂਦਾ, ਖੁਸ਼ਬੂ ਵੀ ਬਹੁਤ ਸੋਹਣੀ ਹੁੰਦੀ ਆ ਚੰਦਨ ਦੀ। ਵੀ ਗੁਰੂ ਜੀ ਨੇ ਤਾਂ ਇਹ ਸਮਝਾਤਾ ਵੀ ਤੇਰਾ, ਹੇ ਪ੍ਰਭੂ, ਜੇ ਮੈਂ ਤੇਰੇ ਨਾਮ ਦੀ ਯਾਦ ਨੂੰ, ਵੀ ਤੇਰਾ ਨਾਮ ਯਾਦ ਰੱਖਾਂ ਤੇ ਉਹਨੂੰ ਇੱਕ ਚੰਨਣ ਦੀ ਲੱਕੜ ਬਣਾ ਲਵਾਂ। ਜੇ ਮੇਰਾ ਮਨ ਉਸ ਚੰਦਨ ਦੀ ਲੱਕੜ ਨੂੰ ਘਸਾਉਣ ਵਾਸਤੇ ਸਿਲ ਬਣ ਜਾਏ, ਸਿਲ ਜਿਹੜੀ ਸਿਲ ਤੇ ਘਸਾਉਂਦੇ ਨੇ, ਸਿਲ ਮੈਨੇ ਪੱਥਰ ਜਿਹੇ ਤੇ ਘਸਾਇਆ ਜਾਂਦਾ ਉਹਨੂੰ ਚੰਦਨ ਨੂੰ। ਕਰਨੀ ਕੁੰਗੂ ਜੇ ਰਲੇ ਘਟ ਅੰਤਰ ਪੂਜਾ ਹੋਏ। ਜੇ ਮੇਰੀ ਕਰਨੀ ਕੁੰਗੂ ਬਣ ਜੇ, ਮੇਰੀ ਕਰਨੀ ਆਚਰਨ ਮੇਰਾ ਵਧੀਆ ਹੋਵੇ, ਤਾਂ ਇਹ ਤਿੰਨੇ ਚੀਜ਼ਾਂ ਰਲ ਕੇ ਫਿਰ ਸਮਝ ਲਓ ਹਿਰਦੇ ਘਟ ਅੰਦਰ ਹੀ ਅੰਦਰ ਹੀ ਅੰਦਰ ਹੀ ਤੇਰੀ ਪੂਜਾ ਹੋਏਗੀ। ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਗੁਰੂ ਜੀ ਕਹਿੰਦੇ ਨੇ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ, ਇਹੀ ਪੂਜਾ ਕਰਨੀ ਚਾਹੀਦੀ ਹੈ। ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਹੋਰ ਕੋਈ ਪੂਜਾ ਐਸੀ ਨਹੀਂ ਹੈ ਜੋ ਪ੍ਰਵਾਨ ਹੋ ਸਕੇ। ਨਿਬੇੜਤੀ ਨਾ ਗੱਲ ਸਤਿਗੁਰਾਂ ਨੇ ਵੀ ਕਿਸੇ ਵੀ ਕਿਸਮ ਦੀ ਪੂਜਾ ਨਹੀਂ ਹੈ ਜਿਹੜੀ ਪ੍ਰਵਾਨ ਹੋ ਸਕੇ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਪੂਜਾ ਨਹੀਂ ਹੈ। ਸਿਰਫ ਤੇ ਸਿਰਫ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੀ ਸੱਚੀ ਸੁੱਚੀ ਪੂਜਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ। ਬਾਹਰ ਦੇਵ ਪਖਾਲੀਏ ਜੇ ਮਨ ਧੋਵੇ ਕੋਏ। ਜਿਵੇਂ ਬਾਹਰ ਦੇਵ ਮੂਰਤੀਆਂ ਦੇ ਇਸ਼ਨਾਨ ਕਰਾਏ ਜਾਂਦੇ ਹਨ, ਤਿਵੇਂ ਜੇ ਕੋਈ ਮਨੁੱਖ ਆਪਣੇ ਮਨ ਨੂੰ ਨਾਮ ਸਿਮਰਨ ਨਾਲ ਧੋ ਲਵੇ। ਜਿਵੇਂ ਬਾਹਰੀ ਦੇਵਤਿਆਂ ਦੀਆਂ ਮੂਰਤੀਆਂ ਦੇ ਇਸ਼ਨਾਨ ਕਰਾਏ ਜਾਂਦੇ ਨੇ, ਸਾਫ਼ ਕੀਤੀਆਂ ਜਾਂਦੀਆਂ ਨੇ, ਇਸੇ ਤਰ੍ਹਾਂ ਹੀ ਜੇ ਮਹਾਰਾਜ ਕਹਿੰਦੇ ਆਪਣੇ ਮਨ ਨੂੰ ਆਪਾਂ ਧੋ ਲਈਏ, ਸਾਫ਼ ਕਰ ਲਈਏ।
ਜੂਠ ਲਹੇ ਜਿਉ ਮਾਂਜੀਏ ਮੋਖ ਪਿਆਣਾ ਹੋਏ। ਤਾਂ ਉਸ ਦੇ ਮਨ ਦੀ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ, ਉਸ ਦੀ ਜਿੰਦ ਸ਼ੁੱਧ ਪਵਿੱਤਰ ਹੋ ਜਾਂਦੀ ਹੈ, ਉਸ ਦਾ ਜੀਵਨ ਸਫ਼ਰ ਵਿਕਾਰਾਂ ਤੋਂ ਆਜ਼ਾਦ ਹੋ ਜਾਂਦਾ ਹੈ। ਤੇ ਮਨ ਨੂੰ ਧੋਣਾ ਕਿਵੇਂ ਆ? ਗੁਰੂ ਦੇ ਗਿਆਨ ਨਾਲ। ਗੁਰੂ ਦਾ ਗਿਆਨ ਪੱਲੇ ਲੈ ਲਈਏ ਤੇ ਵਹਿਮ, ਭਰਮ, ਕਰਮ ਕਾਂਡ, ਵਿਸ਼ੇ ਵਿਕਾਰ, ਬੇਈਮਾਨੀ, ਚੋਰੀ ਜਾਰੀ, ਠੱਗੀ ਆਪਣੇ ਅੰਦਰੋਂ ਕੱਢ ਦਈਏ। ਇੱਕ ਸੱਚਾ ਸੁੱਚਾ ਜੀਵਨ ਬਸਰ ਕਰੀਏ। ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਗੁਰੂ ਜੀ ਕਹਿੰਦੇ ਕਿ ਸੱਚਾ ਸੁੱਚਾ ਜੀਵਨ ਬਸਰ ਕਰ, ਆਪਦੀ ਕਿਰਤ ਕਮਾਈ ਤੇ ਸਬਰ ਰੱਖ। ਸਬਰ, ਸਬਰ ਸਮਝਦੇ ਨਾ ਆਪਾਂ ਵੀ ਆਪਣੀ ਕੀਤੀ ਹੋਈ ਕਿਰਤ ਕਮਾਈ ਤੇ ਸਬਰ ਰੱਖ, ਵੀ ਜੋ ਪਰਮਾਤਮਾ ਨੇ ਦਿੱਤਾ ਮੈਨੂੰ ਮੇਰੀ ਮਿਹਨਤ ਮੁਤਾਬਕ ਤੇ ਉਹਦੇ ਵਿੱਚ ਗੁਜ਼ਾਰਾ ਕਰਨਾ, ਕਿਸੇ ਦਾ ਹੱਕ ਨਹੀਂ ਮਾਰਨਾ, ਚੋਰੀ ਨਹੀਂ ਕਰਨੀ, ਠੱਗੀ ਨਹੀਂ ਕਰਨੀ, ਕਿਸੇ ਨਾਲ ਹੇਰ ਫੇਰ ਨਹੀਂ ਕਰਨੀ, ਤੇ ਮਨ ਦਾ ਇਸ਼ਨਾਨ ਹੋ ਗਿਆ। ਤੇ ਜੇ ਤੂੰ ਭਾਈ ਦਿਖਾਵੇ ਦੀ ਤੂੰ ਪੂਜਾ ਕਰਦਾ ਤੇ ਅੰਦਰ ਤੇਰੇ ਕੂੜ ਕਪਟ ਹੈ, ਹੇਰ ਫੇਰ ਹੈ, ਹੇਰ ਫੇਰ ਕਰ ਰਿਹਾ, ਮਨ ਜਾਣੀ ਮੈਲਾ ਕਹਿ ਲਓ ਤੁਸੀਂ, ਪਰਾਇਆ ਤਨ ਤੱਕਣਾ, ਪਰਾਇਆ ਧਨ ਇਕੱਠਾ ਕਰਨਾ। ਫੇਰ ਮਹਾਰਾਜ ਕਹਿੰਦੇ ਫਿਰ ਪਸ਼ੂ ਤੇਰੇ ਨਾਲੋਂ ਚੰਗਾ ਭਾਈ। ਆ ਲਿਖਿਆ ਜੀ, ਪਸੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇ। ਮਹਾਰਾਜ ਕਹਿੰਦੇ ਫਿਰ ਤੇਰੇ ਨਾਲੋਂ ਭਾਈ ਪਸ਼ੂ ਚੰਗਾ, ਜਿਹੜਾ ਘਾਹ ਪੱਠਾ ਖਾ ਕੇ ਅੰਮ੍ਰਿਤ ਵਰਗਾ ਦੁੱਧ ਤਾਂ ਦਿੰਦਾ ਨਾ, ਤੇਰੇ ਨਾਲੋਂ ਚੰਗਾ। ਫਿਰ ਵਡਿਆਈ ਮਿਲ ਗਈ ਪਸ਼ੂ ਨੂੰ, ਤੇਰੇ ਨਾਲੋਂ ਚੰਗਾ ਪਸ਼ੂ। ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਮਹਾਰਾਜ ਕਹਿੰਦੇ ਨਾਮ ਤੋਂ ਸੱਖਣੇ ਮਨੁੱਖਾਂ ਦਾ ਜੀਵਨ ਫਿਟਕਾਰ ਯੋਗ ਹੈ, ਕਿਉਂਕਿ ਉਹ ਨਾਮ ਵਿਸਾਰ ਕੇ ਹੋਰ ਹੋਰ ਕੰਮ ਹੀ ਕਰਦੇ ਹਨ। ਦੇਖ ਲੈ ਬੰਦਿਆ, ਤੇਰੇ ਨਾਲੋਂ ਪਸ਼ੂ ਨੂੰ ਮਾਨਤਾ ਦੇਤੀ ਸੱਚੇ ਪਾਤਸ਼ਾਹ ਨੇ, ਗੁਰੂ ਨੇ, ਵੀ ਤੇਰੇ ਨਾਲੋਂ ਪਸ਼ੂ ਚੰਗਾ, ਸੁੱਕਾ ਗਿੱਲਾ ਘਾਹ ਪੱਠਾ ਖਾਂਦਾ ਤੇ ਅੰਮ੍ਰਿਤ ਵਰਗਾ ਦੁੱਧ ਦਿੰਦਾ, ਤੇ ਤੂੰ ਸੱਤੀ ਪਦਾਰਥ ਖਾ ਕੇ ਵੀ ਬਦਫੈਲੀਆਂ ਕਰਦਾ, ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਜਿਹਨੇ ਤੈਨੂੰ ਇਹ ਦਾਤਾਂ ਦਿੱਤੀਆਂ ਨੇ। ਧਿਆਨ ਦਿਓ ਜੀ, ਨੇੜਾ ਹੈ ਦੂਰ ਨਾ ਜਾਣੋ ਨਿਤ ਸਾਰ ਸਮਾਲੇ। ਹੇ ਭਾਈ, ਸਾਡੀ ਤੇ ਪ੍ਰਭੂ ਦੀ ਬੜੀ ਨੇੜਤਾ ਦੀ ਸਾਂਝ ਹੈ। ਕਿਵੇਂ? ਹੁਣ ਆਹ ਪ੍ਰਭੂ ਪਰਮਾਤਮਾ ਦੀ ਤਾਕਤ ਵਰਤ ਰਹੀ ਤਾਂ ਆਪਾਂ ਬੈਠੇ ਹਾਂ, ਗੁਰੂ ਦੀ ਹਜ਼ੂਰ 'ਚ ਬੈਠੇ ਹਾਂ, ਸੁਣ ਵੀ ਰਹੇ ਤੇ ਸੁਣਾ ਵੀ ਰਹੇ ਹਾਂ। ਜਦੋਂ ਉਹਨੇ ਆਪਦੀ ਪਾਵਰ ਖਿੱਚ ਲਈ, ਡੈੱਡ ਬਾਡੀ, ਫਿਰ ਤੇਰਾ ਨਾਮ ਨਹੀਂ ਲੈਣਾ ਕਿਸੇ ਨੇ, ਫਿਰ ਡੈੱਡ ਬਾਡੀ ਕੋਈ ਕਹਿਣਾ ਤੈਨੂੰ। ਮਹਾਰਾਜ ਕਹਿੰਦੇ ਨੇੜਾ ਹੈ ਦੂਰ ਨਾ ਜਾਣੋ ਨਿਤ ਸਾਰ ਸਮਾਲੇ। ਪ੍ਰਭੂ ਪਰਮਾਤਮਾ ਇਤਨਾ ਤੇਰੇ ਨੇੜੇ ਹੈ, ਇੰਨਾ ਤੇਰੇ ਨੇੜੇ ਹੈ ਕਿ ਜੋ ਕੁਝ ਉਹ ਸਾਨੂੰ ਦਿੰਦਾ ਹੈ ਉਹੀ ਅਸੀਂ ਖਾਂਦੇ ਹਾਂ।
ਇੰਨੀ ਦਾਤ ਦੇ ਰਿਹਾ ਤੈਨੂੰ। ਪਹਿਲੇ ਨੰਬਰ ਤੇ ਤਾਂ ਆਕਸੀਜਨ ਦੇਖ ਤੂੰ। ਸਭ ਤੋਂ ਪਹਿਲਾਂ ਤਾਂ ਇਹੀ ਜੀਵਨ ਆ ਨਾ ਵੀ ਸਾਹ ਆ ਰਿਹਾ, ਫਿਰ ਇਹਦੇ ਵਿੱਚ ਪਾਣੀ ਚੱਲ ਰਿਹਾ, ਹਵਾ ਰੋਮ ਰੋਮ ਵਿੱਚ ਤੇਰੇ ਹਵਾ ਚੱਲ ਰਹੀ ਆ, ਪ੍ਰਭੂ ਪਰਮਾਤਮਾ ਦੀ ਬਖਸ਼ੀ ਹੋਈ ਦਾਤ ਆਕਸੀਜਨ। ਜਿੱਧਰੋਂ ਸਰਕਲ ਬੰਦ ਹੋ ਜੇ, ਕੋਈ ਅੰਗੂਠਾ ਉਂਗਲੀ ਕਹਿ ਲਓ ਕਿ ਤੁਸੀਂ ਹੱਥ ਦੀ ਇਸ ਦੀ ਕੋਈ ਉਂਗਲੀ ਆ, ਤਾਂ ਸਰਕਲ ਰੁਕ ਜੇ ਤਾਂ ਉਂਗਲ ਖੜ੍ਹ ਜਾਂਦੀ ਆ, ਕੰਮ ਨਹੀਂ ਕਰਦੀ, ਮਰ ਜਾਂਦੀ ਆ। ਤੇ ਸਰੀਰ ਨੂੰ ਆਕਸੀਜਨ ਨਾ ਮਿਲੇ ਤਾਂ ਸਰੀਰ ਵੀ ਨਹੀਂ ਚੱਲਣਾ, ਡੈੱਡ। ਪਾਣੀ, ਫਿਰ ਟੈਂਪਰੇਚਰ, ਤਪਸ ਜਿਹੜੀ, ਤਪਸ ਤੋਂ ਬਿਨਾਂ ਵੀ ਨਹੀਂ ਸਰੀਰ ਚੱਲਦਾ। ਦੇਖੋ ਪ੍ਰਭੂ ਪਰਮਾਤਮਾ ਕਿੰਨਾ ਨੇੜੇ ਆ ਤੇ ਕਿੰਨੀਆਂ ਦਾਤਾਂ ਦੇ ਰਿਹਾ ਆਪਾਂ ਨੂੰ। ਉਸ ਪ੍ਰਭੂ ਪਰਮਾਤਮਾ ਦੀ ਪੂਜਾ ਕਰਨੀ ਆ ਭਾਈ, ਤੇ ਕਰਨੀ ਕਿਵੇਂ ਆ? ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਗੁਰੂ ਜੀ ਕਹਿੰਦੇ ਹਨ, ਪਰਮਾਤਮਾ ਦਾ ਨਾਮ ਜਪਣਾ ਹੀ ਇੱਕ ਸੱਚੀ ਪੂਜਾ ਹੁੰਦੀ ਹੈ। ਹੋਰ ਜਿੰਨੀਆਂ ਮਰਜ਼ੀ ਪੂਜਾ ਪੁਜਾਰੀਆਂ ਕਰ ਲਵੋ, ਜਿੰਨੇ ਮਰਜ਼ੀ ਚੜ੍ਹਾਵੇ ਚੜ੍ਹਾ ਲਵੋ, ਉਹਨਾਂ ਨਾਲ ਪ੍ਰਭੂ ਪਰਮਾਤਮਾ ਦੀ ਨਹੀਂ ਤੈਨੂੰ ਪ੍ਰਾਪਤੀ ਹੋਣੀ। ਹਾਂ, ਜਿੱਥੇ ਧਾਰਮਿਕ ਸਥਾਨ ਤੇ ਕੋਈ ਪ੍ਰੋਗਰਾਮ ਹੋ ਰਿਹਾ, ਠੀਕ ਆ ਜੀ, ਜਿੱਥੇ ਮਨੁੱਖਤਾ ਨੂੰ ਇੱਕ ਸਮਝਿਆ ਜਾਂਦਾ, ਸਤ ਸੰਗਤ ਐਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ, ਜਿੱਥੇ ਇੱਕੋ ਨਾਮ ਦੀ ਲਹਿਰ ਚੱਲਦੀ ਆ, ਉਸ ਗੁਰੂ ਘਰਾਂ ਵਿੱਚ ਆਪਾਂ ਰਸਦਾਂ ਚ ਲਿਆਉਣੀਆਂ ਹੀ ਨੇ। ਕੋਈ ਪੈਸਾ ਕਰਕੇ, ਕੋਈ ਪਦਾਰਥ ਕਰਕੇ, ਉਹ ਆਪਾਂ ਗੁਰੂ ਘਰ ਵਿੱਚ ਰਸਦਾਂ ਲਿਆਉਣੀਆਂ, ਉਹ ਵੀ ਸੰਗਤ ਵਾਸਤੇ, ਨਾ ਕਿ ਗੁਰੂ ਵਾਸਤੇ। ਗੁਰੂ ਨੂੰ ਨਹੀਂ ਜ਼ਰੂਰਤ ਰਸਦਾਂ ਦੀ, ਨਾ ਪੈਸੇ ਦੀ। ਆ ਗੋਲਕ ਦੀ ਗੁਰੂ ਨੂੰ ਨਹੀਂ ਜ਼ਰੂਰਤ, ਮਨੁੱਖਤਾ ਨੂੰ ਜ਼ਰੂਰਤ ਆ, ਕਿਉਂਕਿ ਗੁਰੂ ਘਰ ਵਿੱਚ ਆਉਣ ਵਾਸਤਿਆਂ ਤੇ ਲੋੜਵੰਦ ਦੀ ਮਦਦ ਹੋ ਸਕੇ, ਜਾਂ ਕੋਈ ਗੁਰੂ ਘਰ ਦਾ ਬਿੱਲ ਭਰਨਾ, ਬਿਜਲੀ ਦਾ ਬਿੱਲ ਭਰਨਾ, ਬਹੁਤ ਸਾਰੇ ਕੰਮ ਨੇ, ਪਰ ਗੁਰੂ ਨੂੰ ਲੋੜ ਨਹੀਂ ਹੈ। ਇਹ ਗੱਲ ਧਿਆਨ 'ਚ ਰੱਖਿਓ। ਉਹ ਤਾਂ ਤੈਨੂੰ ਇੰਨਾ ਨੇੜੇ ਹੋ ਕੇ ਤੇਰੀ ਸਾਰ ਸੰਭਾਲ ਕਰ ਰਿਹਾ, ਉਸ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਤੇ ਇਹੀ ਸੱਚੀ ਪੂਜਾ ਹੈ। ਕਿਉਂਕਿ ਸ਼ਬਦ ਆਇਆ ਹੈ, ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਪੂਰਾ ਧਿਆਨ ਦਿਓ ਜੀ, ਨੈੱਟ ਤੇ ਵੀ ਸੁਣਨ ਵਾਲੇ ਵੀਰ ਨੇ ਜਿਹੜੇ, ਵੀ ਪ੍ਰਭੂ ਪਰਮਾਤਮਾ ਦੀ ਪੂਜਾ ਬੰਦਗੀ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੀ ਉਹਦੀ ਪੂਜਾ ਹੈ। ਹੋਰ ਕੋਈ ਥਾਲੀਆਂ ਘੁਮਾਉਣੀਆਂ ਜਾਂ ਕੋਈ ਧੂਫਾਂ ਜਗਾਉਣੀਆਂ, ਇਹਨੂੰ ਨਹੀਂ ਪੂਜਾ ਕਿਹਾ। ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਵਾਰ-ਵਾਰ ਮੈਂ ਇਹ ਗੱਲ ਕਹੀ ਆ ਗੁਰੂ ਦੀ ਬਾਣੀ ਚੋਂ। ਮਹਾਰਾਜ ਕਹਿੰਦੇ ਨੇ, ਇੰਨਾ ਨੇੜੇ ਹੈ, ਜੋ ਕੁਝ ਉਹ ਸਾਨੂੰ ਦਿੰਦਾ ਹੈ ਉਹੀ ਅਸੀਂ ਖਾਂਦੇ ਹਾਂ, ਖਾ ਕੇ ਜੀਵਨ ਨਿਰਵਾਹ ਕਰਦੇ ਹਾਂ। ਉਹ ਦਾਤਾ ਹੈ, ਉਹ ਦਾਤਾ ਹੈ, ਸਦਾ ਹੀ ਦਾਤਾਂ ਦਿੰਦਾ ਰਹੇਗਾ।
ਤੇ ਸਾਡੇ ਸਦਾ ਹੀ ਸਿਰ ਤੇ ਕਾਇਮ ਆ। ਜੋ ਦੇਵੇ ਸੋ ਖਾਵਣਾ, ਕਹੋ ਨਾਨਕ ਸਾਚਾ ਹੇ। ਮਹਾਰਾਜ ਗੁਰੂ ਨਾਨਕ ਸਾਹਿਬ ਜੀ ਆਖਦੇ ਨੇ, ਉਸ ਨੂੰ ਆਪਣੇ ਤੋਂ ਦੂਰ ਨਾ ਸਮਝੋ ਭਾਈ, ਉਹ ਸਦਾ ਸਾਡੀ ਸਾਰ ਲੈਂਦਾ ਹੈ, ਸੰਭਾਲ ਕਰਦਾ ਹੈ। ਮੂਰਤੀਆਂ ਦੀ ਪੂਜਾ ਕਰਨ ਦੇ ਥਾਂ ਉਸ ਹਾਜ਼ਰ ਨਾਜ਼ਰ ਪ੍ਰਭੂ ਦਾ ਨਾਮ ਧਿਆਵੋ ਭਾਈ। ਗੁਰੂ ਨਾਨਕ ਸਾਹਿਬ ਨੇ ਕਿਹਾ ਜੀ ਇਹ। ਗੂਜਰੀ ਮਹੱਲਾ ਪਹਿਲਾ, ਅਗਲਾ ਸ਼ਬਦ। ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹੇ ਮੁਖ ਕੰਠ ਸਵਾਰ। ਅਰਥ, ਪੁਰਾਣਾਂ ਵਿੱਚ ਕਥਾ ਆਉਂਦੀ ਹੈ ਕਿ ਜਿਸ ਬ੍ਰਹਮਾ ਦੇ ਰਚੇ ਹੋਏ ਵੇਦ ਪੰਡਤ ਲੋਕ ਮੂੰਹੋਂ ਗਲੇ ਨਾਲ ਮਿੱਠੀ ਸੁਰ ਵਿੱਚ ਨਿੱਤ ਪੜ੍ਹਦੇ ਹਨ। ਸਿੱਧਾ ਸਮਝ ਲੈਂਦੇ ਹਾਂ ਵੀ ਪੁਰਾਣਾਂ ਵਿੱਚ, ਧਾਰਮਿਕ ਗ੍ਰੰਥ ਨੇ ਪੁਰਾਣ, ਵੇਦ ਪੁਰਾਣ, ਉਹਨਾਂ ਵਿੱਚ ਕਥਾ ਆਉਂਦੀ ਹੈ ਕਿ ਜਿਸ ਬ੍ਰਹਮਾ ਦੇ ਰਚੇ ਹੋਏ ਵੇਦ ਪੰਡਤ ਲੋਕ ਮਿੱਠੀ ਆਵਾਜ਼ ਨਾਲ ਪੜ੍ਹਦੇ ਹਨ, ਉਹ ਬ੍ਰਹਮਾ ਵਿਸ਼ਨੂੰ ਦੀ ਧੁਨੀ ਵਿੱਚੋਂ ਉੱਗੇ ਹੋਏ ਕੌਲ ਦੀ ਨਾਲ ਤੋਂ ਜੰਮਿਆ ਹੈ। ਕਹਿੰਦੇ ਨੇ ਪੁਰਾਣਾਂ ਦੇ ਵਿੱਚ, ਪੁਰਾਣਾਂ ਦੀ ਕਥਾ ਹੈ, ਗੁਰੂ ਦੀ ਗੱਲ ਨਹੀਂ ਹੈ। ਉਹ ਤਾਂ ਇੱਕ ਦੱਸਣ ਵਾਸਤੇ, ਸਮਝਾਉਣ ਵਾਸਤੇ ਦੱਸੀ ਆ ਗੱਲ। ਗੁਰੂ ਨਹੀਂ ਇਸ ਗੱਲ ਨੂੰ ਮੰਨਦੇ। ਗੁਰੂ ਤਾਂ ਕਹਿੰਦੇ ਮਾਤ ਪਿਤਾ ਬਿਨ ਬਾਲ ਨਾ ਹੋਈਐ, ਬਿੰਬ ਬਿਨਾਂ ਕਿਸੇ ਕੱਪੜੇ ਧੋਈਐ। ਸਾਬਣ ਸਰਫ ਤੋਂ ਬਿਨਾਂ ਕੱਪੜੇ ਨਹੀਂ ਸਾਫ਼ ਹੁੰਦੇ ਤੇ ਮਾਤਾ ਪਿਤਾ ਦੇ ਸੰਜੋਗ ਤੋਂ ਬਿਨਾਂ ਬੱਚਾ ਨਹੀਂ ਪੈਦਾ ਹੁੰਦਾ। ਗੁਰਬਾਣੀ ਤਾਂ ਇਹ ਕਹਿੰਦੀ ਆ। ਇਹ ਤਾਂ ਧਾਰਮਿਕ ਗ੍ਰੰਥ ਪੁਰਾਣਾਂ ਵਿੱਚ ਕਥਾ ਆਉਂਦੀ ਆ ਵੀ ਉਹ ਕਹਿੰਦੇ ਨੇ ਇਹ ਗੱਲ, ਪੰਡਤ ਲੋਕ ਮੂੰਹੋਂ ਮਿੱਠੀ ਆਵਾਜ਼ ਵਿੱਚ, ਮਿੱਠੀ ਸੁਰ ਵਿੱਚ ਪੜ੍ਹਦੇ ਹਨ ਵੀ ਉਹ ਬ੍ਰਹਮਾ ਵਿਸ਼ਨੂੰ ਦੀ ਧੁਨੀ ਵਿੱਚੋਂ ਉੱਗੇ ਹੋਏ ਕੌਲ ਦੀ ਨਾਲ ਤੋਂ ਜੰਮਿਆ ਹੈ। ਕੌਲ ਫੁੱਲ ਦੀ ਨਾਲੀ, ਜਿਹੜੀ ਨਾਲੀ ਹੁੰਦੀ ਆ, ਨਾਲ ਲਿਖਿਆ ਇੱਥੇ ਵੀ ਉਹਦੇ ਵਿੱਚੋਂ ਜੰਮਿਆ। ਤਾ ਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੇ ਗੋਬਾਰ। ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹੇ ਮੁਖ ਕੰਠ ਸਵਾਰ। ਤਾ ਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੇ ਗੋਬਾਰ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਆਪਣੇ ਜਨਮ ਦਾਤੇ ਦੀ ਕੁਦਰਤ ਦਾ ਅੰਤ ਲੱਭਣ ਲਈ ਉਸ ਨਾਲ ਵਿੱਚ ਚੱਲ ਪਿਆ। ਕਈ ਯੁੱਗ ਉਸ ਨਾਲ ਦੇ ਹਨੇਰੇ ਵਿੱਚ ਹੀ ਆਉਂਦਾ ਜਾਂਦਾ ਰਿਹਾ, ਪਰ ਉਸ ਦਾ ਅੰਤ ਨਾ ਲੱਭ ਸਕਿਆ।
ਪ੍ਰੀਤਮ ਸਿਉ ਵਿਸਰੇ ਮੇਰੇ ਪ੍ਰਾਨ ਆਧਾਰ। ਹੇ ਮੇਰੀ ਜ਼ਿੰਦਗੀ ਦੇ ਆਸਰੇ ਪ੍ਰੀਤਮ, ਮੈਨੂੰ ਨਾ ਭੁੱਲ। ਜਾ ਕੀ ਭਗਤ ਕਰੇ ਜਨ ਪੂਰੇ, ਮੁਨਿ ਜਨ ਸੇਵੇ ਗੁਰ ਵਿਚਾਰ। ਤੂੰ ਉਹ ਹੈ ਜਿਸ ਦੀ ਭਗਤੀ ਪੂਰਨ ਪੁਰਖ ਸਦਾ ਕਰਦੇ ਰਹਿੰਦੇ ਹਨ, ਜਿਸ ਨੂੰ ਰਿਸ਼ੀ ਮੁਨੀ ਗੁਰੂ ਦੀ ਦੱਸੀ ਸੂਝ ਦੇ ਆਸਰੇ ਸਦਾ ਸਿਮਰਦੇ ਹਨ। ਤੂੰ ਉਹ ਪਰਮਾਤਮਾ ਹੈ। ਰਹਾਉ। ਰਵ ਸਸ ਦੀਪਕ ਜਾ ਕੇ ਤ੍ਰਿਭਵਨ ਏਕਾ ਜੋਤ ਮੁਰਾਰ। ਉਹ ਪ੍ਰਭੂ ਇਤਨਾ ਵੱਡਾ ਹੈ ਕਿ ਸੂਰਜ ਤੇ ਚੰਦਰਮਾ ਉਸ ਦੇ ਤ੍ਰਿਭਵਨੀ ਜਗਤ ਵਿੱਚ ਮਾਨੋ ਨਿੱਕੇ ਜਿਹੇ ਦੀਵੇ ਹਨ। ਉਹ ਬਹੁਤ ਵੱਡੇ ਪਸਾਰੇ ਵਾਲਾ ਤੇ ਸੂਰਜ ਚੰਦ ਤਾਂ ਇੱਕ ਨਿੱਕੇ ਜਿਹੇ ਦੀਵੇ ਆ ਉਹਦੀ ਕੁਦਰਤ ਦੇ ਵਿੱਚ। ਸਾਰੇ ਜਗਤ ਵਿੱਚ ਉਸੇ ਦੀ ਜੋਤ ਵਿਆਪਕ ਹੈ ਪ੍ਰਭੂ ਪਰਮਾਤਮਾ ਦੀ। ਗੁਰਮੁਖ ਹੋਏ ਸੋ ਅਹਨਿਸ ਨਿਰਮਲ, ਮਨਮੁਖ ਰੈਣ ਅੰਧਾਰ। ਜਿਹੜਾ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਉਸ ਨੂੰ ਦਿਨ ਰਾਤ ਮਿਲਦਾ ਹੈ, ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ, ਮਹਾਰਾਜ ਕਹਿੰਦੇ। ਤੇ ਜੋ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ, ਉਸ ਦੀ ਜ਼ਿੰਦਗੀ ਦੀ ਰਾਤ ਅਗਿਆਨਤਾ ਦੇ ਹਨੇਰੇ ਵਿੱਚ ਬੀਤਦੀ ਹੈ। ਮਤਲਬ ਕੋਈ ਗਿਆਨ ਨਹੀਂ ਹੈ ਤੇ ਅੰਨ੍ਹੀ ਦੇ ਥਈਂ ਤੁਰਿਆ ਫਿਰਦਾ, ਅੰਧ ਵਿਸ਼ਵਾਸੀ ਹੋਇਆ, ਪ੍ਰਭੂ ਪਰਮਾਤਮਾ ਦੇ ਨਾਮ ਦੀ ਸੂਝੀ ਨਹੀਂ ਹੈ। ਸਿੱਧ ਸਮਾਧ ਕਰੇ ਨਿਤ ਝਗਰਾ, ਦੁਹ ਲੋਚਨ ਕਿਆ ਹੋਏ ਰੇ ਹੇਰੇ ਹੇਰੇ। ਵੱਡੇ ਵੱਡੇ ਜੋਗੀ ਆਪਣੇ ਹੀ ਉਦਮ ਦੀ ਟੇਕ ਰੱਖ ਕੇ ਸਮਾਧੀਆਂ ਲਾਉਂਦੇ ਹਨ ਤੇ ਮਨ ਨੂੰ ਜਿੱਤਣ ਦੇ ਯਤਨ ਕਰਦੇ ਹਨ। ਪਰ ਜਿਹੜਾ ਮਨੁੱਖ ਆਪਣੇ ਉਦਮ ਉੱਤੇ ਹੀ ਟੇਕ ਰੱਖੇ, ਉਸ ਨੂੰ ਉਹ ਅੰਦਰ ਵਸਦੀ ਜੋਤ ਇਹਨਾਂ ਅੱਖਾਂ ਨਾਲ ਨਹੀਂ ਦਿਸਦੀ। ਜਿਹੜਾ ਆਪਣੇ ਆਪ ਤੇ ਕਹਿੰਦਾ ਵੀ ਮੈਂ ਇੰਨਾ ਚਿਰ ਜੀ, ਮੈਂ ਆਪਣੇ ਵਾਲਿਆਂ 'ਚ ਹੀ ਕਹਿ ਲੈਂਦੇ ਹਾਂ, ਚੱਲ ਮੈਂ ਕਹਿੰਦਾ 2.5 ਘੰਟੇ ਦਾ ਚੌਂਕੜਾ, ਗੁਰੂ ਦੀ ਕਿਰਪਾ ਨਾਲ ਦਾਸ ਦਾ 2.5 ਘੰਟੇ ਦਾ ਚੌਂਕੜਾ। ਕਈ ਐਂ ਦੱਸਦੇ ਹੁੰਦੇ ਆ ਪੂਰੀ ਮਰਯਾਦਾ ਅਨੁਸਾਰ ਤੇ ਬੜੇ ਪ੍ਰੇਮ ਨਾਲ। ਇਹ ਇੱਕ ਹੰਕਾਰ ਬੋਲਦਾ ਮਨੁੱਖ ਦੇ ਅੰਦਰੋਂ ਨਾ। ਉਹ ਤਾਂ ਮਹਾਰਾਜ ਤਾਂ ਕਹਿੰਦੇ ਵੀ ਤੈਨੂੰ ਸਹਿ ਸੁਭਾਈ ਮਿਲਣਾ, ਤੂੰ ਆਪਦੀ ਕਿਰਤ ਬਿਰਤ ਕਰਦਾ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ ਤੇ ਤੈਨੂੰ ਮਿਲ ਜਾਣਾ। ਆਪਾਂ ਭਗਤ ਪਿਆਰਿਆਂ ਦੀ ਬਾਣੀ ਪੜ੍ਹ ਕੇ ਆਏ ਹਾਂ, ਇਹੀ ਦੱਸਦੇ ਨਾ ਵੀ ਗੋਬਿੰਦ ਮਿਲੇ, ਸਹਿ ਸੁਭਾਏ ਮਿਲੇ ਰਘੁਰਾਇਆ। ਇਸ ਤਰ੍ਹਾਂ ਪੰਕਤੀ ਵੀ ਆਉਂਦੀ ਹੈ ਗੁਰਬਾਣੀ 'ਚ ਵੀ ਸਹਿ ਸੁਭਾਏ ਉਹਨੂੰ ਤਾਂ ਮਿਲ ਜਾਣਾ ਭਾਈ, ਸੱਚੀ ਸੁੱਚੀ ਕਿਰਤ ਬਿਰਤ ਨਾਲ ਜੁੜਿਆ ਰਹਿ ਤੇ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ ਜਿਹੜਾ ਤੈਨੂੰ ਦਾਤਾਂ ਦੇ ਰਿਹਾ। ਆਪਣੇ ਆਪ ਤੇ ਮਾਣ ਨਾ ਕਰ, ਤੇਰਾ ਬੰਦਿਆ ਕੱਖ ਨਹੀਂ ਹੈ ਇੱਥੇ। ਲੈ 2 ਮਿੰਟ ਤੇਰੀ ਆਕਸੀਜਨ ਰੁਕ ਜੇ, ਤੂੰ ਡੈੱਡ ਬੋਡੀ ਆ, ਤੇਰੇ ਵਿੱਚ ਕੀ ਆ? ਉਸ ਪ੍ਰਭੂ ਪਰਮਾਤਮਾ ਦੀ ਇੱਕ ਤਾਕਤ ਚੱਲਦੀ ਆ, ਤੈਨੂੰ ਆਕਸੀਜਨ, ਟੈਂਪਰੇਚਰ, ਪਾਣੀ, ਇਹ ਤਿੰਨਾਂ ਤੱਤਾਂ ਦੇ ਨਾਲ ਤੈਨੂੰ ਚਲਾ ਰਿਹਾ।
ਪੰਜ ਤੱਤ ਤੇਰੇ ਅੰਦਰ ਪੈਦਾ ਕੀਤੇ ਨੇ, 10 ਤੈਨੂੰ ਦੁਆਰ ਦਿੱਤੇ ਨੇ, ਗਿਆਨ ਇੰਦਰੇ, ਕਰਮ ਇੰਦਰੇ, ਸੋਹਣਾ ਸੁੰਦਰ ਸਰੀਰ ਦਿੱਤਾ, ਉਸ ਪ੍ਰਭੂ ਨੂੰ ਯਾਦ ਰੱਖ। ਮਹਾਰਾਜ ਕਹਿੰਦੇ ਨਾ, ਜਿਹੜੇ ਆਪਣੇ ਆਪ ਤੇ ਹੀ ਟੇਕ ਰੱਖਦੇ ਨੇ, ਉਹ ਪ੍ਰਭੂ ਪਰਮਾਤਮਾ ਨੂੰ ਆਪਦੇ ਅੰਦਰ ਵਸਦਾ ਨਹੀਂ ਦੇਖ ਸਕਦੇ। ਤੇ ਹੈਗਾ ਪ੍ਰਭੂ ਪਰਮਾਤਮਾ ਅੰਦਰ ਹੀ। ਮਹਾਰਾਜ ਕਹਿੰਦੇ, ਅੰਤਰ ਜੋਤ ਸ਼ਬਦ ਧੁਨ ਜਾਗੇ, ਸਤਿਗੁਰ ਝਗਰ ਨਿਬੇਰੇ। ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਉਸ ਦਾ ਮਨ ਵਾਲਾ ਝਗੜਾ ਗੁਰੂ ਮੁਕਾ ਦਿੰਦਾ ਹੈ। ਕਿਉਂ ਸਾਰੇ ਮਨ ਦੇ ਝਗੜੇ ਹੀ ਹੈ। ਜੇ ਆਪਾਂ ਦੁਨਿਆਵੀ ਦੇਖ ਲਈਏ, ਘਰਾਂ ਵਿੱਚ ਦੇਖ ਲਈਏ, ਜ਼ਮੀਨ ਦਾ ਰੌਲਾ, ਵੱਟ ਦਾ ਰੌਲਾ, ਇਹ ਮਨ ਦਾ ਰੌਲਾ ਵੀ ਮਨ ਕਹਿੰਦਾ ਮੇਰੀ ਵੱਟ ਆ, ਮੇਰੀ ਜ਼ਮੀਨ ਆ। ਨਹੀਂ ਭਾਈ, ਤੇਰੀ ਕਿੱਥੇ ਆ, ਤੈਨੂੰ ਦਾਤ ਮਿਲੀ ਆ, ਤੂੰ ਮੌਜਾਂ ਲੈ, ਉਹਦੇ ਵਿੱਚੋਂ ਕਮਾਈਆਂ ਖਾ, ਤੇ ਰਹਿ ਤਾਂ ਇੱਥੇ ਹੀ ਜਾਣੀ ਆ, ਮਿਲਣੀ ਤਾਂ 2.5, 3.5 ਹੱਥ ਧਰਤੀ ਤੈਨੂੰ ਮਿਲਣੀ ਆ ਅਖੀਰ। ਉਹ ਵੀ ਬਾਹਰੀ ਧਾਰਨਾ ਇੱਕ ਵੀ 3.5 ਹੱਥ ਦੀ ਜ਼ਮੀਨ ਹੁੰਦੀ ਆ, ਜਿੱਥੇ ਤੇਰੀ ਕਬਰ ਬਣ ਜਾਂਦੀ ਆ ਤੇ ਤੇਰੀ ਚਿਖਾ ਚਿਣੀ ਜਾਂਦੀ ਆ, 3.5 ਹੱਥ। ਉਹ ਵੀ ਕੁਝ ਸਮੇਂ ਵਾਸਤੇ, ਤੇਰਾ ਸਰੀਰ ਫੂਕਣ ਵਾਸਤੇ, ਸਿੱਧੀ ਗੱਲ ਕਰੀਏ ਤਾਂ। ਹੋਰ ਤੈਨੂੰ ਕੁਛ ਨਹੀਂ ਹੈ, ਤੇਰਾ ਇੱਥੇ ਸਭ ਕੁਛ ਪ੍ਰਭੂ ਪਰਮਾਤਮਾ ਨੇ ਤੈਨੂੰ ਦਾਤਾਂ ਦਿੱਤੀਆਂ। ਐਵੇਂ ਨਾ ਹੰਕਾਰ ਚੱਕੀ ਫਿਰ ਤੇ ਗਰੀਬਾਂ ਨੂੰ ਦਬਕਾਉਣ ਨਾ, ਦਬਕਾ ਨਾ ਵੀ ਅਸੀਂ ਪੈਸੇ ਵਾਲੇ ਹੁੰਦੇ ਹਾਂ ਤੇ ਸਾਡਾ ਜ਼ੋਰ ਚੱਲਦਾ। ਨਹੀਂ ਨਹੀਂ, ਜ਼ੋਰ ਜ਼ੋਰ ਇੱਥੇ ਹੀ ਚੱਲਦਾ ਤੇਰਾ। ਪਰਮਾਤਮਾ ਦੀ ਹਜ਼ੂਰੀ 'ਚ ਕਿਸੇ ਦਾ ਨਹੀਂ ਜ਼ੋਰ ਚੱਲਦਾ, ਉੱਥੇ ਤਾਂ ਸਭ ਇੱਕੋ ਜਿਹੇ ਨੇ। ਤੇ ਕਰਮਾਂ ਮੁਤਾਬਕ ਸਜ਼ਾ ਵੀ ਦਿੰਦਾ ਪ੍ਰਭੂ ਪਰਮਾਤਮਾ, ਫਿਰ ਦਿੰਦਾ ਵੀ ਇੱਥੇ ਹੀ ਆ ਜੀਂਦੇ ਜੀ। ਇਹ ਵੀ ਨਾ ਭੁਲੇਖਾ ਰੱਖੀਂ ਵੀ ਗਾਂਹ ਮਿਲ ਜੂ, ਗਾਂਹ ਗੂੰ ਕੋਈ ਨਹੀਂ, ਇੱਥੇ ਹੀ ਮਿਲ ਜਾਂਦਾ ਸਭ ਕੁਛ। ਅੰਤਰ ਜੋਤ ਸ਼ਬਦ ਧੁਨ ਜਾਗੇ, ਸਤਿਗੁਰ ਝਗਰ ਨਿਬੇਰੇ। ਮਹਾਰਾਜ ਨੇ ਸਮਝਾਉਣਾ ਕੀਤਾ, ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਸਨਮੁਖ ਹੋਣ ਦਾ ਭਾਵ ਆ ਵੀ ਗੁਰੂ ਦੀ ਗੱਲ ਮੰਨ ਕੇ ਆਪਣਾ ਜੀਵਨ ਬਸਰ ਕਰਦਾ, ਉਸ ਦਾ ਮਨ ਝਗੜਾ ਖਤਮ ਹੋ ਜਾਂਦਾ, ਮਨ ਦੇ ਝਗੜੇ ਖਤਮ ਹੋ ਜਾਂਦੇ, ਗੁਰੂ ਮੁਕਾ ਦਿੰਦਾ ਹੈ। ਉਸ ਦੇ ਅੰਦਰ ਗੁਰੂ ਦਾ ਸ਼ਬਦ ਰੂਪ ਮਿੱਠੀ ਲਗਨ ਲੱਗ ਪੈਂਦੀ ਹੈ, ਉਸ ਦੇ ਅੰਦਰ ਪਰਮਾਤਮਾ ਦੀ ਜੋਤ ਜਗ ਪੈਂਦੀ ਹੈ। ਇਹਨੂੰ ਜੋਤ ਜਗਣਾ ਕਿਹਾ, ਜੇ ਗੁਰੂ ਦਾ ਸਿਧਾਂਤ ਤੇਰੇ ਪੱਲੇ ਹੋਵੇ ਭਾਈ। ਸੁਰ ਨਰ ਨਾਥ ਬੇਅੰਤ ਅਜੂਨੀ, ਸਾਚੇ ਮਹਿਲ ਅਪਾਰਾ। ਮਹਾਰਾਜ ਨੇ ਦੱਸਿਆ, ਹੇ ਦੇਵਤਿਆਂ ਤੇ ਮਨੁੱਖਾਂ ਦੇ ਖਸਮ ਪ੍ਰਭੂ ਬੇਅੰਤ, ਹੇ ਜੂਨ ਰਹਿਤ, ਹੇ ਅਟੱਲ ਮਹਿਲ ਵਿੱਚ ਟਿਕੇ ਰਹਿਣ ਵਾਲੇ ਅਪਾਰ ਪ੍ਰਭੂ, ਨਾਨਕ ਸਹਿਜ ਮਿਲੇ ਜਗ ਜੀਵਨ, ਨਦਰ ਕਰੋ ਨਿਸਤਾਰਾ। ਗੁਰੂ ਜੀ ਕਹਿੰਦੇ ਨੇ, ਅਰਦਾਸ ਕਰ, ਹੇ ਜਗਤ ਦੇ ਜੀਵਨ ਮਿਹਰ ਕਰ, ਮੈਨੂੰ ਅਡੋਲਤਾ ਵਿੱਚ ਨਿਵਾਸ ਮਿਲੇ, ਮਿਹਰ ਦੀ ਨਿਗਾਹ ਕਰਕੇ ਮੇਰਾ ਬੇੜਾ ਪਾਰ ਹੋ ਜਾਏ। ਅੱਗੇ ਮਹਾਰਾਜ ਕਹਿੰਦੇ ਨੇ, ਰਾਗ ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਰਾਗ ਗੁਜਰੀ ਘਰ ਪਹਿਲਾ ਵਿੱਚ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਹੈ। ਮਹੱਲਾ ਤੀਜਾ ਦਾ ਭਾਵ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਆ? ਆਪਾਂ ਰੋਜ਼ ਗੱਲ ਕਰਦੇ ਹਾਂ ਵੀ ਗੁਰੂ ਦੇ ਬਚਨ ਮੰਨ ਕੇ ਭਾਈ। ਜੋ ਗੁਰ ਕਹੇ ਸੋਈ ਭਲ ਮਾਨੋ। ਜੋ ਗੁਰੂ ਕਹਿੰਦਾ ਉਹਨੂੰ ਭਲਾ ਕਰਕੇ ਮੰਨ ਲੈ ਤੇ ਆਪਣਾ ਜੀਵਨ ਗੁਰੂ ਦੇ ਕਹੇ ਅਨੁਸਾਰ ਜੇ ਬਸਰ ਕਰੇਗਾ ਤੇ ਪ੍ਰਭੂ ਪਰਮਾਤਮਾ ਦੀ ਤੈਨੂੰ ਪ੍ਰਾਪਤੀ ਹੋਏਗੀ, ਤੇ ਨਹੀਂ ਤਾਂ ਫਿਰ ਧ੍ਰਿਗ ਅਬੇਹਾ ਜੀਵਨ ਜਿਤ ਹਰ ਪ੍ਰੀਤ ਨ ਪਾਏ। ਤੀਜੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਹੇ ਮੇਰੇ ਮਨ, ਇਹੋ ਜਿਹਾ ਜੀਵਨ ਫਟਕਾਰਯੋਗ ਹੈ ਜਿਸ ਜਿਉਣ ਵਿੱਚ ਪਰਮਾਤਮਾ ਨਾਲ ਪਿਆਰ ਨਾ ਬਣੇ। ਜਿਸ ਜੀਵਨ ਵਿੱਚ, ਜੇ ਹੁਣ ਇਸੇ ਮਨੁੱਖਾ ਜੀਵਨ ਮਿਲਿਆ, ਜੇ ਮਨੁੱਖੇ ਜੀਵਨ ਵਿੱਚ ਵੀ ਤੇਰਾ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਨਹੀਂ ਬਣਿਆ, ਤੇ ਮਹਾਰਾਜ ਕਹਿੰਦਾ ਤੇਰਾ ਫਟਕਾਰਯੋਗ ਆ ਜੀਵਨ। ਧ੍ਰਿਗ ਦਾ ਮਤਲਬ ਫਟਕਾਰਯੋਗ ਆ, ਤੈਨੂੰ ਫਟਕਾਰ ਪੈਂਦੀ ਆ, ਤੇਰਾ ਵਧੀਆ ਜੀਵਨ ਨਹੀਂ ਹੈ। ਫਿਰ ਪਰਮਾਤਮਾ ਨੇ ਤੈਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਆ, ਪਰ ਤੂੰ ਪਸ਼ੂ ਪੰਛੀਆਂ ਵਾਂਗ ਹੀ ਫਿਰ ਤੂੰ ਇਹਨੂੰ ਜੀ ਰਿਹਾ। ਮਹਾਰਾਜ ਨੇ ਦੱਸਿਆ, ਧ੍ਰਿਗ ਅਬੇਹਾ।